ਦੇਖ ਲਓ ਹੁਣ ਉਹ ਜਿੱਥੇ ਤੱਕ ਨਿਗਾਹ ਜਾਂਦੀ ਆ ਗੱਡੀ, ਉਹ ਗੱਡੀ ਖੜੀ ਆ, ਗੱਡੀ ਉਹ ਗੱਡੀ। ਆ ਖੜੀਆਂ ਥਾਰਾਂ ਦੇਖੋ, ਕੋਈ ਥਾਰਾਂ ਦਾ ਬਾਈ ਘਾਟ ਨਹੀਂ ਬਈ, ਹੁਣ ਵੀ ਆ ਥਾਰ ਫੁੱਲ ਵਿਕ ਰਹੀ ਆ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਜੰਨਤ ਦੇ ਵਿੱਚ ਲੈ ਕੇ ਚੱਲੀਏ ਫਿਰ। ਚਾਹੇ ਬਲੈਕ ਥਾਰ ਰੌਕਸ ਲੈ ਜਾਓ, ਇਹ ਐਂ ਖੜੀਆਂ ਨੇ ਮਤਲਬ, ਚਾਹੇ ਵਾਈਟ ਕਲਰ ਦੇ ਵਿੱਚ ਲੈ ਜਾਓ। ਵੀ ਤੁਸੀਂ ਗੱਡੀ ਲੈਣੀ ਹੈ ਨਾ ਬਾਈ, ਸਿੱਧਾ ਇੱਥੇ ਆ ਜਾਓ। ਵੀ ਮਿੱਤਰੋ, ਤੁਹਾਨੂੰ ਅਸੀਂ ਜਿੱਥੇ ਲੈ ਕੇ ਆਏ ਆ, ਕੋਈ ਇੱਥੇ ਸਾਡਾ ਕੋਈ ਇਹਨਾਂ ਨਾਲ ਲੈਣ ਦੇਣ ਨਹੀਂ, ਕੋਈ ਪ੍ਰਮੋਸ਼ਨ ਵਾਲਾ ਕੰਮ ਨਹੀਂ ਹੈਗਾ। ਅਕਸਰ ਮੁੰਡੇ ਪੁੱਛਦੇ ਰਹਿੰਦੇ, ਮੈਂ ਬਹੁਤ ਨੂੰ ਇਹਨਾਂ ਦਾ ਨੰਬਰ ਵੀ ਦਿੱਤਾ ਵੀ ਜਿਹੜੇ ਕਹਿੰਦੇ ਨੇ ਬਾਈ ਸਾਨੂੰ ਥਾਰ ਚਾਹੀਦੀ ਆ, ਸਾਨੂੰ ਸਕਾਰਪੀਓ ਗੱਡੀ ਚਾਹੀਦੀ ਆ, ਕੋਈ ਵੀ ਗੱਡੀ ਚਾਹੀਦੀ ਆ। ਅਰਸ਼ ਦੀ ਵੀ ਗੱਡੀ ਅਸੀਂ ਉਰੋਂ ਲੈ ਕੇ ਗਏ ਸੀਗੇ ਬਾਈ, ਉਸੇ ਦਿਨ ਗੱਡੀ ਦੇ ਦਿੰਦੇ ਨੇ। ਚਾਹੇ ਤੁਸੀਂ ਲੋਨ ਕਰਾਉਣਾ ਤੇ ਆਪਣੀ ਗੱਡੀ ਬਾਈ ਲੋਨ ਤੇ ਆ, ਕੋਈ ਇਹ 'ਚ ਦੋ ਰਾਏ ਨਹੀਂ ਹੈਗੀ। ਤੇ ਆਪਾਂ ਲੋਨ ਮੈਂ ਤਾਂ ਸਰਕਾਰੀ ਬੈਂਕ ਤੋਂ ਲੋਨ ਕਰਵਾ ਕੇ ਆਇਆ ਸੀਗਾ। ਬਾਕੀ ਤੁਹਾਨੂੰ ਦਿਖਾਉਂਦੇ ਆ ਕਾਰ ਭੰਡਾਰੀ ਬਾਜ਼ਾਰ ਭੋਗਪੁਰ ਵਾਲਿਆਂ ਦੇ ਆਏ ਆ। ਭੋਗਪੁਰ ਵਾਲੇ ਕਾਰ ਭੰਡਾਰੀ ਬਾਜ਼ਾਰ ਵਾਲੇ, ਕੋਈ ਸਿੱਧੀ ਗੱਲ ਕਰਾਂ ਕੋਈ ਸਾਨੂੰ। ਲੈ ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਆ ਹੁਣ ਕਾਰ ਭੰਡਾਰੀ ਬਾਜ਼ਾਰ। ਅਸੀਂ ਤਾਂ ਤਾਂ ਆਏ ਆ, ਸਾਡੇ ਨੰਬਰ ਪਲੇਟਾਂ ਨਹੀਂ ਸੀ ਆਈਆਂ। ਮੈਂ ਕਿਹਾ ਚੱਲ ਇਹਨਾਂ ਦੇ ਥੋੜਾ ਕੰਮ ਬਿਜ਼ੀ ਸੀਗਾ, ਚਲੋ ਪੁੱਛ ਜਾਂਦੇ ਆ। ਚੱਲ ਤੁਹਾਨੂੰ ਗੱਡੀ ਲਗਾਉਂਦੇ ਆ। 05 ਇੱਥੋਂ ਸਟਾਰਟ ਹੋ ਜਾਂਦਾ, ਸਾਰੀਆਂ ਗੱਡੀਆਂ ਸੇਲ ਵਾਲੀਆਂ ਹੀ ਹੁੰਦੀਆਂ ਨੇ ਬਾਈ ਉਹਨਾਂ ਦੇ।
ਬਲੈਰੋ।
ਲੋਕ ਮਾਰ ਲਈ?
ਹਾਂਜੀ।
ਲੋਕ ਮਾਰ ਲਈ?
ਹਾਂਜੀ।
ਇਹ ਸਾਰੀਆਂ ਟੋਟਲੀ ਗੱਡੀਆਂ ਸੇਲ ਵਾਲੀਆਂ ਨੇ। ਬਾਕੀ ਅੱਗੇ ਸਾਰੀਆਂ ਗੱਡੀਆਂ ਸੈਕਿੰਡ ਹੈਂਡ ਹੁੰਦੀਆਂ ਨੇ।
ਚਲੋ ਬਈ।
ਪਹਿਲਾਂ ਦਫ਼ਤਰੀ ਕੰਮ ਕਰਿਆ ਤੁਸੀਂ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਜੰਨਤ ਦੇ ਵਿੱਚ ਲੈ ਕੇ ਚੱਲੀਏ ਫਿਰ। ਜਦੋਂ ਵੀ ਤੁਸੀਂ, ਸਰ ਤੁਸੀਂ ਅੱਗੇ ਆਓ, ਜਦੋਂ ਵੀ ਤੁਸੀਂ ਗੱਡੀ ਲੈਣੀ ਹੈ ਨਾ ਬਾਈ, ਸਿੱਧਾ ਇੱਥੇ ਆ ਜਾਓ। ਜਾਣੀ ਆਪਾਂ ਤੁਹਾਨੂੰ ਕਹਿੰਦੇ ਆ ਵੀ
ਸਿੱਧਾ ਇੱਥੇ ਕਿੱਥੇ?
ਵੀ ਸਕਾਰਪੀਓ ਲੈ ਲਓ, ਜਿਹੜੀ ਮਰਜ਼ੀ ਗੱਡੀ ਲੈ ਲਓ। ਇੱਥੇ ਮੈਂ ਥੋੜੀ ਆਵਾਜ਼ ਬੰਦ ਕਰੂੰਗਾ। ਹੈਂ?
ਗੱਡੀਆਂ ਦੇਖੋ ਪਹਿਲਾਂ।
ਦੇ ਭਾਈ, ਕਿਆ ਬਾਤ ਹੈ। ਦੇਖ ਲਓ ਹੁਣ ਉਹ ਜਿੱਥੇ ਤੱਕ ਨਿਗਾਹ ਜਾਂਦੀ ਆ ਗੱਡੀ, ਉਹ ਗੱਡੀ ਖੜੀ ਆ, ਗੱਡੀ ਉਹ ਗੱਡੀ ਪੈਂਦੀ ਆ ਤੱਕ। ਦੇਖ ਇੱਧਰ ਥਾਰਾਂ ਥੂਰਾਂ, ਛੋਟੀਆਂ ਥਾਰਾਂ, ਬਲੈਕ ਥਾਰਾਂ, ਲੱਲੇ ਭੱਬੇ, ਸਾਰੀਆਂ ਗੱਡੀਆਂ ਖੜੀਆਂ ਨੇ। ਆਪਾਂ ਗੱਡੀ ਲੈ ਕੇ ਗਏ ਸੀ ਉਹ ਤੋਂ ਥਾਰ ਰੌਕਸ। ਵੀ ਜਿਹੜੀ ਮਰਜ਼ੀ ਗੱਡੀ ਚੱਕ ਲਓ ਉਰੋਂ, ਕਾਰ ਭੰਡਾਰੀ ਬਾਜ਼ਾਰ। ਲੈ ਵੀ ਮਿੱਤਰੋ, ਜਿਹੜੇ ਮਰਜ਼ੀ ਰੰਗ ਦੀ ਗੱਡੀ ਚੱਕ ਲਓ ਉਰੋਂ, ਚਾਹੇ ਬਲੈਕ ਥਾਰ ਰੌਕਸ ਲੈ ਜਾਓ, ਇਹ ਐਂ ਖੜੀਆਂ ਨੇ ਮਤਲਬ, ਚਾਹੇ ਵਾਈਟ ਕਲਰ ਦੇ ਵਿੱਚ ਲੈ ਜਾਓ, ਇਧਰੋਂ ਵਾਈਟ ਚੱਕੋ। ਹਰ ਗੱਡੀ ਦਾ ਤੁਹਾਨੂੰ ਇੱਥੇ ਪ੍ਰਾਈਸ ਬੈਸਟ ਮਿਲਣਾ। ਸਭ ਤੋਂ ਵੱਡੀ ਗੱਲ ਆ ਵੀ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਗੱਡੀਆਂ ਦੀ ਉਰੇ। ਦੇਖੋ ਉਹ ਜਿੱਥੇ ਤੱਕ ਦਿਖਦਾ। ਲੋ, ਆਹ ਕਿਹੜੀ ਸਕਾਰਪੀਓ ਉਹੀ ਆ?
ਨਹੀਂ ਨਹੀਂ, ਇਹ ਹੋਰ ਆਹ।
ਐਨੇ ਆ।
ਮਾਡਲ ਕਿਹੜਾ ਆ ਗਿਆ ਹੁਣ ਆਪਾਂ ਸਕਾਰਪੀਓ ਐਨ ਦੀ ਵੇਟਿੰਗ ਦੇਖ ਲਓ ਕਿੰਨੀ ਜਲਦੀ ਰਹਿੰਦੀ ਆ, ਤੇ ਇੱਥੇ ਤੁਹਾਨੂੰ ਨਾਲ ਦੀ ਨਾਲ ਮਿਲ ਜਾਣੀ ਆ। ਕੋਈ ਇੰਨਾ ਮਹਿੰਗਾ ਪ੍ਰੋਜੈਕਟ ਨਹੀਂ ਵੀ ਕਿਤੇ ਊਈਂ ਬੰਦਾ ਕਹੇ ਯਾਰ ਵੀ ਇੰਨੀ ਜਲਦੀ ਮਿਲਦੀ ਆ ਤਾਂ ਮਹਿੰਗਾ ਪ੍ਰੋਜੈਕਟ ਹੋਊਗਾ, ਨਹੀਂ ਨਹੀਂ, ਐਨ ਨਾਰਮਲ ਰੇਟ। ਬਾਕੀ ਇਹਨਾਂ ਦਾ ਪੇਜ ਵੀ ਹੈ ਕਾਰ ਭੰਡਾਰੀ ਬਾਜ਼ਾਰ ਇੰਸਟਾਗ੍ਰਾਮ ਤੇ, ਤੇ ਉੱਥੇ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਪਹਿਲਾਂ ਕਹਿੰਦਾ ਵੀ ਆਪਣਾ ਉਹ ਕੋਈ ਇਹਨਾਂ ਨਾਲ ਸੀਨ ਨਹੀਂ ਹੈਗਾ ਵੀ ਇਹ ਤਾਂ ਵੈਸੇ ਅਪਡੇਟ ਪਾਈ ਹੈ, ਇਸ ਦਾ ਨੰਬਰ ਪਲੇਟਾਂ ਪਤਾ ਕਰਨ ਆਏ ਸੀਗੇ। ਵਧੀਆ ਬੰਦਿਆਂ ਨੂੰ ਆਪਾਂ ਉਰੋਂ ਗੱਡੀਆਂ ਦਵਾਤੀਆਂ ਨੇ ਵਾਧੂ ਬੰਦੇ ਤੋਂ। ਸਵਿਫਟ ਚਾਹੀਦੀ ਆ, ਆ ਯਾਰ ਸ਼ਾਇਦ ਨੂੰ ਆ ਜਾ, ਤੁਹਾਨੂੰ ਬਰੀਜ਼ਾ ਚਾਹੀਦੀ ਆ, ਤੁਹਾਨੂੰ ਜਿਹੜਾ ਮਰਜ਼ੀ ਗੱਡੀ ਦੱਸ ਦਿਓ, ਜਿਹੜੀ ਮਰਜ਼ੀ ਆ। ਦੇਖੋ ਵਾਧੂ ਮਾਡਲ ਮਿਲ ਜਾਣੇ, ਠੀਕ ਆ ਨਾ। ਇਹ ਤੁਹਾਨੂੰ ਲੋਕੇਸ਼ਨ ਦੱਸਤੀ, ਬਾਕੀ ਚਲੋ ਜਿੱਥੋਂ ਤੁਸੀਂ ਲੈਣੇ ਉੱਥੇ ਲੈਂਦੇ ਰਿਹਾ ਕਰੋ। ਅਪਡੇਟ ਦਿਖਾਈ ਹੁਣ ਦੇਖੋ ਸਵਿਫਟ, ਤੁਸੀਂ ਕਿੰਨੀ ਸਵਿਫਟ ਚਾਹੀਦੀ ਆ। ਹਰਸ਼, ਆਪਾਂ ਤੇਰੀ ਗੱਡੀ ਇੱਕ ਦਿਨ ਦੇ ਵਿੱਚ ਲੈ ਗਏ ਸੀ ਹਨਾ?
ਹਾਂ ਜੀ, ਆਏ ਪਸੰਦ ਕਰੀ, ਡਿਲੀਵਰ ਕਰ
ਅੱਛਾ, ਆਪ ਡਿਲੀਵਰ ਕਰ ਗਏ ਸੀਗੇ, ਤੇ ਲੋਨ ਨੂੰ ਪਤਾ ਨਹੀਂ ਟਾਈਮ ਲੱਗ ਗਿਆ ਜੀ ਇਹਨਾਂ ਦੇ। ਹਲੋ ਸਵਿਫਟ ਖੜੀ ਆ 8.5 ਲੱਖ ਦੀ, ਕੋਈ 7 ਦੀ, ਕੋਈ 6 ਦੀ, ਪਰ ਇੱਥੋਂ ਤੁਹਾਨੂੰ ਕੁਆਲਿਟੀ ਵਧੀਆ ਮਿਲਣੀ ਆ ਵੀ ਐਂ ਨਹੀਂ ਬੇਕਾਰ ਜਿਹੀ ਕੁਆਲਿਟੀ ਮਿਲੂਗੀ, ਬਹੁਤ ਸੋਹਣੀ ਕੁਆਲਿਟੀ ਮਿਲਣੀ ਆ। ਸਭ ਤੋਂ ਬੜੀ ਗੱਲ ਹੈ ਚੁਆਇਸ ਆ ਤੁਹਾਡੀ, ਹਨਾ। ਇਹ ਤਾਂ ਪਲੇਟਾਂ ਲੈਣ ਆਏ ਸੀਗੇ, ਮੈਂ ਕਿਹਾ ਚੱਲ ਤੁਹਾਡਾ ਗੇੜਾ ਸ਼ੇੜਾ ਲਵਾ ਦਿੰਦੇ ਆ, ਦਿਖਾ ਦਿੰਦੇ ਆ ਤੁਹਾਨੂੰ। ਦੇਖੋ ਸਿਸਟਮ ਹੋਂਡਾ ਵਾਲਿਆਂ ਤੁਹਾਡੀਆਂ ਖੜੀਆਂ i20 ਹੋ ਗਈਆਂ, i10 ਹੋ ਗਈ, ਦੂਜੀ ਹੋ ਗਈ ਆ ਤੁਹਾਡੀ ਡਿਜ਼ਾਇਰ ਗੱਡੀ ਆ ਗਈ ਅਰਸ਼। ਅਲੱਗ-ਅਲੱਗ ਮਾਡਲ ਨੂੰ ਵਾਧੂ ਮਿਲ ਜਾਣਾ। ਨੋਵਾ ਗੱਡੀ ਮਿਲ ਜੂਗੀ ਇੱਥੋਂ ਤੁਹਾਨੂੰ, ਹਰ ਮਾਡਲ ਪ੍ਰੋਵਾਈਡ ਹੈ।
ਸਾਰੀ A to Z ਗੱਡੀ।
ਥਾਰ ਦਿਖਾਉਂਦੇ ਨਾ, ਥਾਰ
i20 Baleno grand i10
ਆ ਲੈ Ertiga. ਸਭ ਤੋਂ ਵਧੀਆ ਗੱਲ ਆ ਵੀ ਵਧੀਆ ਹਾਲਤ ਦੀ ਮਿਲਣੀ। ਹੁਣ ਆਪਾਂ ਤੇਰੇ ਵਾਲੀ ਲੈ ਕੇ ਆਂਦੀ ਆ, ਤੇਰੇ ਵਾਲੀ ਗੱਡੀ ਲੈ ਕੇ ਆਂਦੀ, ਕਦੇ 1 ਰੁਪਈਆ ਨਹੀਂ ਲੱਗਿਆ।
ਇੰਜਣ ਓਕੇ ਜਮੀ ਕਦੇ ਦੱਬੀ ਜਮਾ ਵੀ ਨਹੀਂ।
ਐ ਨਹੀਂ ਹੈਗਾ ਵੀ ਸਰਵਿਸ ਵੀ ਕਰਾਈ ਨਹੀਂ, ਸਰਵਿਸ ਵੀ ਹੋਈ ਹੋਈ ਬਾਈ, ਉਹ ਮਿਲੀ ਸੀਗੀ ਅਰਸ਼ ਨੂੰ, 1 ਰੁਪਈਆ ਵੀ ਨਹੀਂ ਲੱਗਿਆ ਗੱਡੀ ਜਦ ਲਿੱਤੀ ਸੀਗੀ। ਆ ਖੜੀਆਂ ਥਾਰਾਂ ਦੇਖੋ, ਕੋਈ ਥਾਰਾਂ ਦਾ ਬਾਈ ਘਾਟ ਨਹੀਂ ਬਈ, ਹੁਣ ਵੀ ਆ ਥਾਰ ਫੁੱਲ ਵਿਕ ਰਹੀ ਆ। ਚਿੱਬ ਕੱਢੇ ਪਏ ਨੇ ਕਲਰ ਵਾਲੇ, ਜਿੰਨੇ ਮਰਜ਼ੀ ਰੰਗ ਲੈ ਲਓ, ਕਿੰਨੇ ਕਲਰ ਲੈਣੇ ਆ ਦੇਖੋ। ਕੋਈ 10 ਕਿਲੋਮੀਟਰ ਚੱਲੀ ਹੋਈ, 0 ਮੀਟਰ ਲੈ ਲਓ, ਚਾਹੇ ਫਸਟ ਓਨਰ ਲੈ ਲਓ, ਚਾਹੇ ਸੈਕਿੰਡ ਓਨਰ ਲੈ ਲਓ, ਸਾਰੀਆਂ ਗੱਡੀਆਂ ਮਿਲ ਜਾਣੀਆਂ ਨੇ। ਲੋ ਮਿੱਤਰੋ, ਥਾਰਾਂ ਹੀ ਥਾਰਾਂ ਪੈ ਗਈ ਨਾ ਧੱਕ ਫਿਰ, ਚਿੱਟਾ, ਕਾਲਾ, ਬਰਾਊਨ, ਭੂਰਾ, ਲੱਲੇ, ਭੱਬੇ, ਉਹ ਉੱਥੇ ਤੱਕ ਹੈ ਨਾ, ਜਿੱਥੇ ਤੱਕ ਨਿਗਾਹ ਜਾਂਦੀ ਆ ਉੱਥੇ ਤੱਕ ਗੱਡੀ ਗੱਡੀ ਖੜੀ ਆ।
2 4 6 8।
ਚੱਲ ਚੱਲੀਏ ਫਿਰ, ਆਪਾਂ ਲੇਟ ਹੁੰਨੇ ਆ। ਚਲੋ ਮਿੱਤਰੋ, ਦੋ ਇਜਾਜ਼ਤ ਹੈ, ਤੁਹਾਡੀ ਅਪਡੇਟ ਦਿਖਾਉਣ ਲਈ ਤੁਹਾਨੂੰ ਸਪੈਸ਼ਲ ਲੈ ਕੇ ਆਂਦਾ ਸੀ ਇੱਧਰ। ਦੇਖ ਲਓ, ਬਸ ਆਹੀ ਰਾਹ ਉਤਰਦਾ ਗੁਫਾ ਜੀ ਵਾਲਾ, ਇੱਥੋਂ ਉਤਰੋ। ਪਹਿਲਾਂ ਤੁਹਾਨੂੰ ਐਂ ਲੱਗੂ ਯਾਰ ਵੀ ਕਿਤੇ ਛੋਟਾ ਹੀ ਕੰਮ, ਬਾਹਲਾ ਹੀ ਵੱਡਾ ਕੰਮ ਆ, ਬਹੁਤ ਸੋਹਣਾ। ਜੇ ਅਪਡੇਟ ਵਧੀਆ ਲੱਗੀ ਤੇ YouTube channel ਆਪਣਾ ਜਰੂਰ ਫੋਲੋ ਕਰੋ, ਤੇ ਅਪਡੇਟ ਤੁਹਾਨੂੰ ਵਾਧੂ ਦੇ ਦਿਆ ਕਰਾਂਗੇ, ਕਿਤੇ ਨਾ ਕਿਤੇ ਆਉਂਦੇ ਜਾਂਦੇ ਰਹਿੰਦੇ ਆ। ਇੱਧਰ ਤੁਹਾਡੀਆਂ ਫੋਰਚੂਨਰਾਂ ਵਗੈਰਾ ਆ ਗਈਆਂ, ਇੱਧਰ ਤੁਹਾਨੂੰ ਅਲੱਗ-ਅਲੱਗ ਵੱਡੀਆਂ ਗੱਡੀਆਂ, ਡੈਵਰਾਂ, ਫੋਰਚੂਨਰਾਂ, ਸਾਰੀਆਂ ਗੱਡੀਆਂ ਮਿਲ ਜਾਂਦੀਆਂ ਨੇ।
ਫੋਰਡ ਵਾਲਿਆਂ ਦੀਆਂ ਹੋ ਗਈਆਂ। ਹੁਣ ਮੁੰਡਿਆਂ ਨੂੰ ਬਲੈਰੋ ਬਹੁਤ ਵਧੀਆ ਲੱਗਦੇ ਇੱਧਰ ਮਾਨਸਾ ਵਾਲੇ ਵੀਰ ਨੇ ਜਿੰਨੇ ਵੀ ਆਪਣੇ ਨਾਲ ਐਡ ਜਾਂ ਰਾਜਸਥਾਨ ਵਾਲੇ, ਬਠਿੰਡਾ ਏਰੀਆ, ਬਲੈਰੋ ਬਹੁਤ ਬਲੈਰੋ ਖਰੀਦਦੇ ਆ ਬਈ। ਮੈਂ ਉਦਣ ਗਿਆ ਸੀ ਉੱਧਰ, ਬਲੈਰੋ ਹੀ ਖੜੀਆਂ ਸੀ ਘਰਾਂ ਦੇ ਵਿੱਚ, ਹਨਾ। ਕਿੱਥੇ? ਭੋਗਪੁਰ, ਕਾਰ ਭੰਡਾਰੀ ਬਾਜ਼ਾਰ, ਮੇਨ ਹਾਈਵੇ ਤੇ, ਜਮੀ ਮੇਨ ਹਾਈਵੇ ਤੇ, ਜਿਹੜਾ ਮੁਕੇਰੀਆਂ ਨੂੰ ਰਾਹ ਜਾਂਦਾ ਜਲੰਧਰ ਤੋਂ। ਤੇ ਨਾਲ ਇਹਦੇ ਬਰਗਰ ਵਾਲੇ ਨੇ, ਆ ਬਿਗਸ ਬਰਗਰ, ਤੇ ਉਹ ਖੜੀ ਆਪਣੇ ਵਾਲੀ। ਹਾਂਜੀ, ਕਿਵੇਂ ਲੱਗਿਆ ਫਿਰ ਤੁਹਾਨੂੰ ਕਾਰ ਭੰਡਾਰੀ ਬਾਜ਼ਾਰ ਵਾਲਿਆਂ ਦੇ? ਜਾਂ ਸ਼ਾਇਦ ਉਹ ਬਲੌਗ ਅੱਡ ਪਾ ਦਈਏ। ਤੇ ਬਸ ਰਹਿ ਗਿਆ 71 ਕਿਲੋਮੀਟਰ, ਪਰ ਆਪਾਂ ਐਂ ਕਰਦੇ ਆਂ, ਆਪਾਂ ਜਲੰਧਰ ਤੋਂ ਬਾਅਦ ਉਹ ਇਹਨਾਂ ਨੂੰ ਘੁਮਾਉਂਦੇ ਭਰਾਵਾਂ ਨੂੰ ਸਾਰਿਆਂ ਨੂੰ, ਉਹ ਜਿਹੜਾ ਬਣਿਆ ਨੀ ਜਲੰਧਰ ਕ੍ਰਾਸ ਕਰਨ ਤੋਂ ਬਾਅਦ, ਉਹ ਦਵਾਉਂਦੇ ਆ ਨਜ਼ਾਰੇ ਤੁਹਾਨੂੰ।